ਅੱਗੇ ਬੋਲੋ। ਅਮਨ ਡਾਂਸ ਡਾਂਸ ਰਾਮ ਰਾਮ ਰਾਮ।
ਇੱਧਰ ਦੀ, ਇੱਧਰ ਦੀ।
ਸਹਾਇਕ
ਹਾਂਜੀ ਬਾਈ।
ਕਿਹਦੇ ਤੇ?
ਨਹੀਂ ਨਹੀਂ, ਉਹ ਮਸ਼ਹੂਰੀ ਆਈ ਸੀਗੀ, ਜਦੋਂ ਉਹਨੂੰ ਚੱਕਿਆ ਮਸ਼ਹੂਰੀ ਨੂੰ ਨਾਲ ਹੀ ਉਹ ਚੱਕਿਆ।
ਰਵਿੰਦਰ ਸਿੰਘ
ਕੌਣ ਨਹੀਂ ਬਣਾ, ਇਹ ਵੀ ਬਣਦੀ ਆ। ਖੜ ਜਾ, ਨਾਲ ਨਾਲ ਖੜ। ਵੀਡੀਓ ਚੱਲੀ ਜਾਂਦੀ ਸੀ, ਇੱਕ ਕਲਿੱਪ ਕਰ ਵੀਡੀਓ ਨਹੀਂ ਬਣੀ ਜਾਂਦੀ ਹੈਗੀ ਆ।
ਹੋਰ
ਦੇਖੇ ਵੀਰੇ ਸਾਹਮਣੇ, ਸਾਰੇ ਜਾਣੇ ਦੇਖੇ ਵੀਰੇ ਸਾਹਮਣੇ।
ਇਹਦਾ ਉਮੀਦ ਪ੍ਰਧਾਨ।
ਸਾਹਮਣੇ ਦੇਖੇ ਵੀਰੇ ਸਾਹਮਣੇ।
ਉਹ ਅਨਾਉਂਸ ਹੋਣ ਲੱਗਾ ਜੀ, ਗੱਲਬਾਤ ਤੁਸੀਂ ਕਰ ਲਈ ਤੁਸੀਂ? ਮਾਫ ਕਰਨ ਵਿੱਚੋਂ ਨੂੰ ਉਠਾ ਲਿਆ ਸੀ, ਉਹ ਅਨਾਉਂਸਮੈਂਟ ਕਰਨ ਲੱਗੇ ਜੀ। ਤੇ ਬਸ ਦੋ ਮਿੰਟ ਦਾ ਫਿਰ ਆਪਾਂ ਚੱਲਦੇ ਘਰਾਂ ਨੂੰ ਜੀ। ਹੋ ਗਿਆ ਕੰਮ ਬਸ ਹੁਣ ਨਾ ਤੁਸੀਂ ਕੋਈ ਰਹਿ ਨਹੀਂ ਗਿਆ।
ਬਸ ਠੀਕ ਹੈ।
ਹੋ ਗਿਆ।
ਹਲੋ, ਫੋਨ ਲਗਾ।
ਬਿਲਕੁਲ ਬਿਲਕੁਲ ਕਲਿਆਣ ਸਿੰਘ ਜੀ, ਹਾਂ, ਪਰੇ ਹੋ ਜਾਓ, ਅੱਗੇ ਅੱਗੇ ਚੱਲ ਜਾਓ ਅੱਗੇ।
ਨਹੀਂ, ਮੈਂ ਬੜਾ ਹੀ ਮੈਂ ਸਪੈਸ਼ਲ ਬਣਾਉਂਗਾ।
ਅੱਛਾ, ਤੁਸੀਂ ਆ ਜਾਓ ਫਿਰ, ਆ ਜਾਓ।
ਇੱਥੇ ਆਓ ਨਾ ਸੈਂਟਰ 'ਚ।
ਆ ਜਾਓ।
ਤੁਸੀਂ ਇੱਧਰਲੇ ਪਾਸੇ।
ਆ ਜਾਓ, ਆ ਜਾਓ।
ਅੱਛਾ, ਥੋੜੇ ਜਿਹੇ ਪਿੱਛੇ ਨੂੰ ਹੋਵੋ ਹੋਰ ਬ- ਥਾਪਰ ਜੀ।
ਤੁਸੀਂ ਪਿੱਛੇ, ਆਪਾਂ ਨੂੰ ਪਿੱਛੇ ਨਾ ਕਰੋ।
ਨਹੀਂ, ਕੋਈ ਮੈਂ ਕਰ ਲੈਣਾ। ਥੋੜੇ ਹੋਵੇ ਪਿੱਛੇ ਰਜਿੰਦਰ ਭਾਈ, ਤੁਸੀਂ ਵੀ ਜਾਇਓ।
ਆਪਾਂ ਨੂੰ ਪਿੱਛੇ ਨੂੰ ਹੋਣਾ।
ਇੱਕ ਮਿੰਟ ਨਾ ਜਰਾ, ਜਦੋਂ ਅੱਛਾ ਥੋੜਾ ਜਿਹਾ ਇੱਧਰ ਨੂੰ ਹੋਇਓ, ਅੱਗੇ ਨੂੰ ਹੋਇਓ ਥੋੜਾ ਜਿਹਾ। ਆਓ ਆਓ ਆਓ, ਹੋਰ ਹੋ ਜਾਓ ਤੁਸੀਂ, ਬਸ ਠੀਕ ਹੈ। ਅੱਛਾ, ਇੱਕ ਮੈਂ ਤੁਹਾਡਾ ਨਾ ਇਹ ਸ਼ਾਟ ਸਿਰਫ ਖੜਿਆਂ ਦਾ ਇੱਕ ਲੈਣਾ ਸ਼ਾਟ, ਆਹ ਵਾਲਾ। ਜੱਸੀ ਜੀ, ਆਹ ਸ਼ਾਟ ਲੈਣਾ ਇੱਕ ਤੁਹਾਡਾ ਖੜਿਆਂ ਦਾ, ਤੇ ਉਸ ਤੋਂ ਬਾਅਦ ਆਹ ਸਰਟੀਫਿਕੇਟ ਦਿੱਤੇ ਆ ਜਿਹੜੇ ਤੁਸੀਂ ਦੇ ਤੇ, ਸਰਟੀਫਿਕੇਟ ਦੇ ਦਿਓ ਇਹਨਾਂ ਨੂੰ।
ਫਿਰ ਤੁਹਾਡੀ ਜਿਹੜੀ ਬਾਈਟ ਆ ਨਾ, ਉਹ ਮੈਂ ਅ, ਨੇੜੇ ਆ ਕੇ ਕਰਨੀ ਹੈ। ਚਲ ਠੀਕ ਹੈ, ਨੇੜੇ ਜਾ ਕੇ।
ਹਾਂਜੀ, ਕੋਈ ਨਹੀਂ, ਚਲੇ ਜਾਓ ਸਰ।
ਹਾਂਜੀ, ਧਿਆਨ ਦਿਓ।
ਖੋਲ ਦਿਓ ਮਾੜਾ ਜਿਹਾ ਹੋਰ ਖੋਲ ਦਿਓ, ਵੱਡੀ ਟੀਮ ਕਰ ਲਓ। ਹਾਂ, ਖੁੱਲਾ ਡੁੱਲਾ ਕਰ ਲਓ, ਵਧੀਆ ਜਿਹਾ।
ਇੱਕ ਫੋਟੋ ਵੀ ਕਰ ਲਈ ਹੈ ਨਾ।
ਪ੍ਰੇਮ ਯਾਰ, ਮੈਂ ਨਾ ਉਹਨੂੰ ਫੋਨ ਲਾਇਆ ਸੀਗਾ ਬਿੱਲੇ ਬਾਈ ਨੂੰ, ਉਹ ਕਣਕ ਮਿਲੀ ਜਾਂਦੀ ਆ ਹਨਾ, ਉਹ ਤਾਂ ਕਹਿੰਦਾ ਵੀ ਮੈਂ ਭੇਜ ਦੂੰਗਾ ਸਾਜਨ ਨੂੰ। ਹੁਣ ਯਾਰ ਫੋਨ ਹੀ ਨਹੀਂ ਚੱਕਿਆ। ਕੋਈ ਹੋ ਸਕਦਾ ਹੱਲ ਤੇਰੇ ਵੱਲੋਂ ਕੋਈ ਹੋਵੇ ਆਪਣਾ? ਉਹ ਉੱਥੇ ਖੜਾ ਵਾ ਯਾਰ ਕਣਕ ਲੈ ਕੇ ਜੱਸਾ। ਕਣਕ ਤਾਂ ਲੈ ਲਈ ਆ, ਲੈ ਕੇ ਆਉਣੀ ਆ ਹੁਣ ਘਰੇ, ਇਕੱਲਾ ਹੀ ਆ ਉਹ।
ਤੁਸੀਂ ਕਲੋਜ਼ ਕਰ ਲਓ। ਤਾਂ ਠੀਕ ਹੈ ਜੀ।
ਨਹੀਂ, ਕੋਈ ਵੀ ਆਪਣਾ ਕੋਈ ਵੀ ਅੱਜ। ਅੱਛਾ, ਕੋਈ ਨਹੀਂ ਹੱਲ।
ਨੇੜੇ ਨੇੜੇ ਕਰ ਲਓ ਜੀ, ਆਵਾਜ਼ ਵੀ ਉਹਨਾਂ ਦੀ ਆ ਜਾਵੇ।
ਹੂੰ ਚੱਲ ਫਿਰ ਐਂ ਕਰ।
ਇਹ ਆਹ ਬਸ ਇੱਕ ਵਾਰ ਇੰਨੇ ਲਏ ਆ ਮੈਂ ਤੁਹਾਡੇ, ਇਹ ਅ, ਕੁਲਦੀਪ ਤੇ ਬਾਈ ਹੀਰਾ। ਜੱਸੀ ਬਾਈ ਆ ਜਾਓ।
ਸੋ ਸਭ ਤੋਂ ਪਹਿਲਾਂ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਅੱਜ ਜਿਹੜਾ ਜ਼ਿਲ੍ਹਾ ਮੋਗੇ ਦੇ ਵਿੱਚ ਜਿਹੜਾ ਬਾਘਾ ਪੁਰਾਣੇ ਹਲਕੇ ਦੇ ਵਿੱਚ ਜਿਹੜਾ ਪੈਲਸ ਦੇ ਵਿੱਚ ਜਿਹੜਾ ਸਾਡੇ ਸਾਥੀਆਂ ਨੇ, ਗੁਰੂ ਰਵਿਦਾਸ ਟਾਈਗਰ ਫੋਰਸ ਦੀ ਸਮੁੱਚੀ ਟੀਮ ਨੇ ਜਿਹੜਾ ਪੰਦਰਾਂ ਅਗਸਤ ਨੂੰ ਸਮਰਪਿਤ ਸੁਤੰਤਰਤਾ ਦਿਵਸ ਦੇ ਮੌਕੇ ਤੇ ਅੱਜ ਸਾਰੇ ਜਿਹੜੇ ਆ ਬਾਘਾ ਪੁਰਾਣੇ ਦੇ, ਮੋਗੇ ਜ਼ਿਲ੍ਹੇ ਦੇ ਹਰ ਜਿਹੜੇ ਜਥੇਬੰਦੀਆਂ ਦੇ ਆਗੂ ਸਾਹਿਬਾਨ ਨੂੰ, ਇੱਥੇ ਦੇ ਐਮਐਲਏ ਸਾਹਿਬ ਜਿਹੜੇ ਆ ਅੰਮ੍ਰਿਤਪਾਲ ਜੀ, ਉਹ ਵੀ ਹੋ ਕੇ ਗਏ ਆ, ਅਤੇ ਜਿਹੜੇ ਹੋਰ ਸਾਥੀ ਆ ਹਰੇਕ ਪਾਰਟੀਆਂ ਤੋਂ, ਰਾਮਵਿਲਾਸ ਪਾਸਵਾਨ ਜੀ ਦੀ ਸਾਡੇ ਬਹੁਤ ਸਤਿਕਾਰਯੋਗ ਸਾਡੇ ਸਮਾਜ ਦੇ ਯੋਧੇ ਸੀਗੇ, ਉਹਨਾਂ ਦੀ ਪਾਰਟੀ ਦੇ ਵਿੱਚੋਂ ਵੀ ਨੁਮਾਇੰਦੇ ਆਏ ਆ। ਉਹ ਸਾਰਿਆਂ ਨੂੰ ਇੱਕ ਮੰਚ ਦੇ ਉੱਪਰ ਜਿਹੜਾ ਇਕੱਠਾ ਕੀਤਾ, ਜੋ ਸਤਿਗੁਰੂ ਰਵਿਦਾਸ ਮਹਾਰਾਜ ਦਾ ਸੁਪਨਾ ਸੀ, ਐਸਾ ਚਾਹੂੰ ਰਾਜ ਮੈਂ ਜਹਾਂ ਸਬਲ ਸਬਲ, ਐਸਾ ਚਾਹੂੰ ਰਾਜ ਮੈਂ ਜਹਾਂ ਸਭੇ ਮਿਲ ਕੋ ਸਬਲ। ਦੁਬਾਰਾ ਬੋਲੇ ਦਾਦੂ ਬੋਲੋ, ਦੁਬਾਰਾ ਬੋਲ, ਦੋ
ਕੋਈ ਨਾ, ਆ ਜਾਓ, ਕੱਟਦੇ ਹਾਂ, ਕੱਟਦੇ ਹਾਂ।
ਸੋ ਜੋ ਗੁਰੂ ਰਵਿਦਾਸ ਮਹਾਰਾਜ ਦਾ ਸੁਪਨਾ ਸੀ ਬੇਗਮਪੁਰੇ ਦਾ, ਉੱਥੇ ਉਹੀ ਸੀਗਾ ਵੀ ਜਿਹੜਾ ਅਸੀਂ ਸਾਰਿਆਂ ਨੂੰ ਇੱਕ ਸਮਾਨ, ਇੱਕ ਮੰਚ ਤੇ ਸਾਰੇ ਬਰੋਬਰ ਦਾ ਜਿਹੜਾ ਅਧਿਕਾਰ ਦਈਏ। ਸੋ ਉਸ ਦੇ ਮਾਧਿਅਮ ਰਾਹੀਂ ਇਹੀ ਗੁਰੂ ਰਵਿਦਾਸ ਟਾਈਗਰ ਫੋਰਸ ਜਿਹੜੀ ਹੈ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਬਣੀ ਸੀਗੀ। ਸੋ ਅਸੀਂ ਹਮੇਸ਼ਾ ਹੀ ਚਾਹਿਆ ਵੀ ਹਰ ਵਰਗ ਨੂੰ, ਹਰ ਜਾਤੀ ਨੂੰ ਜਿਹੜਾ ਨਾਲ ਲੈ ਕੇ ਇਕੱਠੇ ਕਰੀਏ ਅਤੇ ਜੋ ਆਪਣਾ ਮਿਸ਼ਨ ਹੈ ਉਹ ਸਾਰਿਆਂ ਦਾ, ਜੋ ਵੀ ਕੋਈ ਪਾਰਟੀ ਦੇ ਵਿੱਚ ਕੰਮ ਕਰਦਾ ਜਾਂ ਜਥੇਬੰਦੀ ਦੇ ਵਿੱਚ, ਸਾਰਿਆਂ ਦਾ ਇੱਕੋ ਹੀ ਟੀਚਾ ਹੁੰਦਾ ਵੀ ਆਪਾਂ ਆਪਣੇ ਸਮਾਜ ਦੀ ਆਵਾਜ਼ ਨੂੰ ਬੁਲੰਦ ਕਰਨਾ। ਕੋਈ ਪਾਰਟੀਆਂ ਦੇ ਵਿੱਚ ਆਪਣੇ ਪਾਰਟੀ ਦੀ ਆਵਾਜ਼ ਬੁਲੰਦ ਕਰ ਰਿਹਾ, ਜਥੇਬੰਦੀ ਆਪਣੇ ਸਮਾਜ ਦੀ, ਹਰ ਇੱਕ ਵਰਗ ਜਿਹੜਾ ਆਪਣੇ ਆਪਣੇ ਤੌਰ ਤੇ ਜਿਹੜਾ ਕੰਮ ਕਰ ਰਿਹਾ, ਸਾਰਿਆਂ ਦਾ ਆਪਣੇ ਟੀਚਾ ਜਿਹੜਾ ਉਹ ਇੱਕੋ ਹੀ ਆ ਵੀ ਅਸੀਂ ਆਪਣੇ punjab ਦੇ ਲੋਕਾਂ ਨੂੰ ਜਿੱਥੇ ਕਿਤੇ ਧੱਕਾ ਹੁੰਦਾ, ਜਿਨ੍ਹਾਂ ਦੀ ਸੁਣਵਾਈ ਨਹੀਂ ਹੁੰਦੀ, ਉਹਨਾਂ ਨੂੰ ਆਪਾਂ ਹੱਕ ਲੈ ਕੇ ਦਈਏ ਅਤੇ ਜਿੱਥੇ ਰਹਿਬਰਾਂ ਦੀ ਗੱਲ ਆਉਂਦੀ ਹੈ, ਮਾਣ ਸਨਮਾਨ ਦੀ ਗੱਲ ਆਉਂਦੀ ਹੈ ਤੇ ਉੱਥੇ ਜਿਹੜਾ ਪਹਿਰਾ ਦਈਏ। ਕਿਉਂ ਸਾਨੂੰ ਜਿਹੜਾ ਇਹੀ ਆ ਵੀ ਸਾਡੇ ਰਹਿਬਰਾਂ ਦਾ ਸਨਮਾਨ ਹੋਣਾ ਚਾਹੀਦਾ, ਸਾਨੂੰ ਵੀ ਬਰਾਬਰਤਾ ਦੇ ਅਧਿਕਾਰ, ਕਿਉਂਕਿ ਸਾਡਾ ਸੰਵਿਧਾਨ ਆ, ਬਾਬਾ ਸਾਹਿਬ ਅੰਬੇਦਕਰ ਜੀ ਨੇ ਇਕੱਲਿਆਂ ਨੇ ਸਾਨੂੰ ਸੰਵਿਧਾਨ ਲੈ ਕੇ ਦਿੱਤਾ। ਅਸੀਂ ਉਸ ਵੰਸ਼ ਦੀ ਔਲਾਦ ਆ ਜਿਨ੍ਹਾਂ ਦਾ ਸੰਵਿਧਾਨ ਵੀ ਆ, ਜਿਹੜਾ ਉਹ ਗੁਰੂਆਂ ਦੀ ਔਲਾਦ ਆ ਜਿਨ੍ਹਾਂ ਨੇ ਛੇ ਸੌ ਸੰਤਾਲੀ ਸਾਲ ਪਹਿਲਾਂ ਜਿਹੜਾ ਇੱਕ ਬੇਗਮਪੁਰੇ ਦੀ ਸਿਰਜਣਾ ਕੀਤੀ, ਜਿੱਥੇ ਸਾਨੂੰ ਬੋਲਣ ਦਾ, ਸੁਣਨ ਦਾ ਅਧਿਕਾਰ ਨਹੀਂ ਸੀ। ਅੱਜ ਦੇ ਉਦੋਂ ਬਾਬਾ ਸਾਹਿਬ ਨੂੰ ਬੈਠਣ ਦਾ ਅਧਿਕਾਰ ਨਹੀਂ ਸੀ। ਅੱਜ ਦਾ ਸਮਾਂ ਦੇਖੋ, ਇਹ ਸਵਰਗ ਕਹਿ ਸਕਦੇ ਹਾਂ ਵੀ ਆਪਾਂ ਇਹ ਸਮਾਂ ਜਿਹੜਾ ਯੁੱਗ ਆ, ਸਵਰਗ ਆ, ਵੀ ਉਹੀ ਜਿਹੜੇ ਬਾਬਾ ਸਾਹਿਬ ਅੰਬੇਦਕਰ ਜੀ ਦੀ ਤਸਵੀਰ ਸੀ, ਉਹਨਾਂ ਨੂੰ ਜੀਂਦਿਆਂ ਨੂੰ ਜਦੋਂ ਕਲਾਸ ਨਹੀਂ ਬੈਠਣ ਦਿੰਦਾ, ਜਦੋਂ ਛੂਆ ਛਾਤ ਜਿਹੜਾ ਬੜੀ ਜ਼ੋਰਾਂ ਦੇ ਉੱਪਰ ਸੀਗਾ, ਤੇ ਅੱਜ ਉਹਨਾਂ ਦੀ ਜਿਹੜੀਆਂ ਮੂਰਤੀਆਂ ਪੂਰੇ punjab ਦੇ ਲੱਗੀਆਂ ਤੇ ਹਰ ਇੱਕ ਵਰਗ ਦਾ ਲੋਕ ਜਿਹੜੇ ਆ ਉਹ ਬਾਬਾ ਸਾਹਿਬ ਦੇ ਪੈਰਾਂ ਨੂੰ ਸਿਰ ਝੁਕਾਉਂਦੇ ਆ। ਸੋ ਬੜੀ ਮਾਣ ਦੀ ਗੱਲ ਆ ਵੀ ਜਦੋਂ ਬੰਦੇ ਉਹਨਾਂ ਦੇ ਪੈਰਾਂ ਨੂੰ ਛੂਹਣ ਤੋਂ ਪਰਛਾਵਾਂ, ਜਿਹੜਾ ਪਰਛਾਵਾਂ ਸਾਡੇ ਸਮਾਜ ਦਾ ਸੀਗਾ, ਉਹ ਤੋਂ ਦੂਰ ਹੁੰਦੇ ਸੀ, ਅੱਜ ਉਹਨਾਂ ਦਾ ਪਰਛਾਵਾਂ ਲੈਣ ਵਾਸਤੇ ਜਿਹੜੇ ਲੀਡਰ ਆ ਉਹ ਤਰਸਦੇ ਆ। ਪਿੱਛੇ ਦੇਖਿਆ ਨੇ ਵੀ ਰਾਜ ਸਭਾ ਦੇ ਵਿੱਚ ਵੀ ਹਰ ਲੀਡਰਾਂ ਨੇ, ਜਿੰਨੇ ਪੰਜ ਸੌ ਤੋਂ ਉੱਪਰ ਰਾਜ ਸਭਾ ਮੈਂਬਰ ਆ, ਉਹ ਸਾਰਿਆਂ ਨੇ ਬਾਬਾ ਸਾਹਿਬ ਦੀ ਫੋਟੋ ਲੈ ਕੇ ਜਿਹੜਾ ਉੱਥੇ ਜਿਹੜਾ ਪ੍ਰਦਰਸ਼ਨ ਕੀਤਾ ਵੀ ਅਸੀਂ ਸੰਵਿਧਾਨ ਨੂੰ ਮੰਨਦੇ ਹਾਂ। ਸੋ ਇਦਾਂ ਦੇ ਰਵੱਈਏ ਦੇ ਵਿੱਚ ਸਾਨੂੰ ਅੱਜ ਜੈ ਭੀਮ ਦੇ ਨਾਅਰੇ ਲੱਗਦੇ ਆ, ਗੁਰੂਆਂ ਦਾ ਸਤਿਕਾਰ ਹੁੰਦਾ ਹੈ, ਇੱਥੇ ਜੈ ਗੁਰਦੇਵ ਦੇ ਨਾਅਰੇ ਲੱਗਦੇ ਆ, ਜੈ ਭੀਮ ਦੇ ਲੱਗਦੇ ਆ। ਸੋ ਬੜਾ ਮਾਣ ਮਹਿਸੂਸ ਹੁੰਦਾ, ਜਿੱਥੇ ਵੀ ਜ਼ਿਲ੍ਹੇ ਜਾਈਦਾ ਉੱਥੇ ਪਿਆਰ ਮੁਹੱਬਤ ਸਤਿਕਾਰ ਜਿਹੜਾ ਮਿਲਦਾ। ਅੱਜ ਵੀ ਜਿਹੜਾ ਬਹੁਤ ਸਾਥੀਆਂ ਨੇ, ਸਾਰਿਆਂ ਨੇ ਵਿਚਾਰ ਸੁਣੇ ਆ, ਸਾਰਿਆਂ ਨੇ ਆਪਣੇ ਆਪਣੇ ਤੌਰ ਤੇ ਅਖੀਰ 'ਚ ਇਹੀ ਗੱਲ ਕੀਤੀ ਆ ਵੀ ਆਪਾਂ ਇਹ ਮੰਚ ਜਿਹੜਾ ਬੜਾ ਵਧੀਆ, ਜਿੱਥੇ ਸਾਰਿਆਂ ਨੂੰ ਸਨਮਾਨ ਕੀਤਾ ਗਿਆ ਅਤੇ ਐਲ ਸੀ ਡੀ ਦੇ ਵਿੱਚ ਵੀ ਜਿਹੜਾ ਜਿਹੜਾ ਨੁਮਾਇੰਦਾ ਆਪਣੇ ਸਮਾਜ ਦਾ ਕੰਮ ਕਰਦਾ, ਉਹਦੀ ਫੋਟੋ ਬਕਾਇਦਾ ਲੈ ਕੇ, ਉਹਦਾ ਅਹੁਦਾ ਲੈ ਕੇ ਉਹਨੂੰ ਮਾਣ ਮਹਿਸੂਸ ਹੁੰਦਾ ਹੋਊਗਾ। ਇੱਥੇ ਆ ਕੇ ਸਾਰਿਆਂ ਨੂੰ ਬਰੋਬਰ ਜਿਹੜਾ ਅਧਿਕਾਰ ਦਿੱਤਾ, ਕੋਈ ਮੁੱਖ ਮਹਿਮਾਨ ਨਹੀਂ। ਆਪਾਂ ਫਿਰ ਕਹਿੰਦੇ ਆ ਮੁੱਖ ਮਹਿਮਾਨ ਜਿਹੜਾ ਹੁੰਦਾ ਆ ਕੋਈ ਨਹੀਂ, ਅਸੀਂ ਸਾਰੇ ਸੇਵਾਦਾਰ ਆ, ਸਮਾਜ ਨੂੰ ਸਮਰਪਿਤ ਆ ਤੇ ਸਾਰੇ ਰਲ ਮਿਲ ਕੇ ਇੱਥੇ ਚੱਲਣਾ ਆ। ਸੋ ਅੱਜ ਮੈਂ ਜ਼ਿਲ੍ਹੇ ਮੋਗੇ ਦੀ ਟੀਮ ਜਿਹੜੀ ਆ ਗੁਰੂ ਰਵਿਦਾਸ ਟਾਈਗਰ ਫੋਰਸ ਵਿੱਚ ਵਾਧਾ ਕਰਦੇ ਹੋਏ ਅੱਜ ਕਈ ਸਾਥੀ ਜਿਹੜੇ ਅਸੀਂ ਉਹਨਾਂ ਨੂੰ ਜਿਹੜਾ ਨਿਯੁਕਤੀ ਪੱਤਰ ਆ ਉਹ ਵੀ ਦੇਣ ਜਾ ਰਹੇ ਆ। ਸਾਡੇ ਬਹੁਤ ਪੁਰਾਣੇ ਸਮੇਂ ਤੋਂ ਸਾਡੇ ਬੰਟੀ ਰਾਜੋਆਣਾ ਜੀ ਸਾਡੇ ਨਾਲ ਚੱਲਦੇ ਆ, ਸਾਡੇ ਅਸ਼ੋਕ ਢੱਡਾ ਜੀ ਉਹ ਸਭ ਤੋਂ ਪਹਿਲਾਂ ਸਾਡੇ ਗੁਰੂ ਰਵਿਦਾਸ ਟਾਈਗਰ ਫੋਰਸ ਦਾ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਚੱਲੇ ਆ। ਉਹਨਾਂ ਤੋਂ ਬਾਅਦ ਇਹ ਸਾਥੀਆਂ ਦਾ ਸਾਡਾ ਮਿਲਵਰਤਨ ਹੋਇਆ, ਸਾਨੂੰ ਬੁਲਾਇਆ ਤੇ ਮੈਂ ਜ਼ਿਲ੍ਹਾ ਮੋਗਾ ਸ਼ਹਿਰੀ ਦਾ ਜਿਹੜਾ ਬੰਟੀ ਰਾਜੋਆਣਾ ਜੀ, ਉਹਨਾਂ ਨੂੰ ਪ੍ਰਧਾਨ ਜਿਹੜਾ ਆਪਣੀ ਗੁਰੂ ਰਵਿਦਾਸ ਟਾਈਗਰ ਫੋਰਸ ਦਾ ਕੀਤਾ ਜਾਂਦਾ ਆ।
ਉਹਨਾਂ ਨੂੰ ਵੀ ਆਪਣਾ ਕਾਰਡ ਜਿਹੜਾ ਤੇ ਉਹ ਆਪਣੇ ਵੀਰ ਨੂੰ ਨਿਯੁਕਤੀ ਪੱਤਰ ਵੀ ਆਪਾਂ ਦਿੱਤਾ। ਤੇ ਸਾਡਾ ਵੀਰ ਕਾਲਾ ਬੁੱਟਰ, ਇਹਨੇ ਸਾਨੂੰ ਫੋਨ ਤੇ ਜਦੋਂ ਸੱਦਿਆ ਸੀ ਤਾਂ ਇਹਦੇ ਪਿੰਡ ਵਿੱਚ ਪਹਿਲੀ ਵਾਰੀ ਆਪਾਂ ਬੁੱਟਰ ਪਿੰਡ ਵਿੱਚ ਗਏ ਆ। ਉੱਥੇ ਕਈ ਚੀਜ਼ਾਂ ਜਿਹੜੀਆਂ ਗੁਰਦੁਆਰਾ ਸਾਹਿਬ ਦੇ ਵਿੱਚ ਸੀਗੀਆਂ, ਆਪਣੇ ਵੀਰ ਨੂੰ ਦੱਸੀਆਂ ਗਈਆਂ ਵੀ ਆਪਾਂ ਹੀ ਲੋਕਾਂ ਨੇ ਜਿੱਦਾਂ ਪਹਿਲਾਂ ਦੱਸਿਆ ਵੀ ਪੁਰਾਣੇ ਬਜ਼ੁਰਗ ਨੂੰ ਪਤਾ ਨਹੀਂ ਸੀਗਾ, ਵਿਚਾਰੇ ਉੱਦਾਂ ਹੀ ਆਪਣੇ ਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਤੇ ਐਵੇਂ ਕਹੀ ਜਾਂਦੇ ਸੀ ਵੀ ਜਲੂਸ ਆ, ਕਿਉਂਕਿ ਜਿਹੜੀ ਪੀੜ੍ਹੀ ਆ, ਨਵੀਂ ਪੀੜ੍ਹੀ ਆਉਣ ਵਾਲੀ ਆ, ਉਹਨਾਂ ਨੇ ਸਾਰਾ ਕੁਝ ਦੇਖਿਆ ਵੀ ਇਹ ਚੀਜ਼ਾਂ ਖਤਮ ਆ, ਵੀ ਆਪਣਾ ਸਤਿਕਾਰ ਰਹਿਬਰਾਂ ਦਾ ਕਿੱਦਾਂ ਕਰਨਾ, ਜਿਹੜੇ ਸ਼ਲੋਕ ਲਿਖੇ ਹੁੰਦੇ ਆ। ਮੈਂ ਬੁੱਟਰ ਜੀ ਨੂੰ ਉਸ ਪਿੰਡ ਜਾ ਕੇ ਦੱਸਿਆ ਸੀ ਵੀ ਜਿਹੜੀ ਉਹਨਾਂ ਨੇ ਮੰਚ ਲਾਇਆ, ਸਟੇਜ ਲਾਈ ਹੈ ਜਿੱਥੇ ਆਪਾਂ ਖੜੇ ਹੋ ਕੇ ਬੋਲਣਾ ਹੁੰਦਾ, ਤੇ ਉਹਦੇ ਥੱਲੇ ਜਿਹੜਾ ਖੰਡਾ ਸਾਹਿਬ ਦਾ ਨਿਸ਼ਾਨ ਲਾਇਆ ਸੀ। ਤੇ ਮੈਂ ਆਪਣੇ ਵੀਰ ਨੂੰ ਕਿਹਾ ਵੀ ਆਪਾਂ ਇਹ ਸਟੇਜ ਜਿਹੜੀ ਆ ਆਂਦਨ ਲਾਈਏ, ਉਹ ਫਲੈਕਸ ਲਾ ਕੇ ਉਹ ਖੰਡਾ ਸਾਹਿਬ ਦਾ ਨਿਸ਼ਾਨ ਜਿਹੜਾ ਬੜਾ ਸਤਿਕਾਰਯੋਗ ਹੁੰਦਾ ਆ, ਹਰ ਗੁਰੂਆਂ ਦਾ ਸਤਿਕਾਰ ਸਾਡਾ ਸਾਡੀ ਸੰਸਥਾ ਦਾ ਫਰਜ਼ ਬਣਦਾ। ਉਹ ਖੰਡਾ ਸਾਹਿਬ ਸਾਡੇ ਕੱਦ ਤੋਂ ਉੱਪਰ, ਸਾਡੇ ਕੱਦ ਤੋਂ ਉੱਪਰ ਲੱਗਣਾ ਚਾਹੀਦਾ, ਗੁਰੂ ਘਰਾਂ ਦੀ ਛੱਤਾਂ ਦੇ ਬਰੋਬਰ ਲੱਗਣਾ ਚਾਹੀਦਾ। ਉਹ ਇਹ ਵੀਰ ਨੂੰ ਦੱਸਿਆ ਕਿ ਜਿੱਥੇ ਕਿਤੇ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਸਰੂਪ ਦੇ ਵਿੱਚ ਉਹਨਾਂ ਨੇ ਮਾਲਾ ਜਾਂ ਗਲ ਵਿੱਚ ਮਲਫਲਾ ਜਿਹੜਾ ਰੁਮਾਲ ਬੰਨਿਆ ਸੀਗਾ, ਉਹ ਚੀਜ਼ਾਂ ਤੋਂ ਰਹਿਤ ਮੈਂ ਇਹਨੂੰ ਕਿਹਾ ਵੀ ਅਸੀਂ ਪੂਰੇ punjab ਦੇ ਵਿੱਚ ਬੜੀਆਂ ਫੋਟੋਆਂ ਜਿਹੜੀ ਗੁਰੂ ਰਵਿਦਾਸ ਮਹਾਰਾਜ ਬਣਾਈਆਂ, ਉਹ ਤੁਹਾਨੂੰ ਚੰਦ ਦਿਨਾਂ ਤੱਕ ਸਾਰੇ ਤੁਹਾਡੇ ਜ਼ਿਲ੍ਹੇ ਦੇ ਵਿੱਚ ਆਲੇ ਦੁਆਲੇ ਤੁਹਾਨੂੰ ਦੇ ਕੇ ਜਾਵਾਂਗੇ, ਤਾਂ ਜੋ ਗੁਰੂ ਘਰਾਂ ਦੇ ਵਿੱਚ ਚੰਗੀ ਤਸਵੀਰ ਤੁਸੀਂ ਲਾਓ। ਤੇ ਮੈਂ ਇਹਦੀਆਂ ਸੇਵਾਵਾਂ ਨੂੰ ਦੇਖਦੇ ਇਹ ਵੀ ਸਮਾਜ ਨੂੰ ਸਮਰਪਿਤ ਆ। ਸੋ ਕਾਲਾ ਬੁੱਟਰ ਜੀ ਨੂੰ ਜਿਹੜਾ ਜ਼ਿਲ੍ਹਾ ਦਿਹਾਤੀ ਮੋਗੇ ਦਾ ਜਿਹੜਾ ਪ੍ਰਧਾਨ ਲਾਉਣ ਜਾ ਰਹੇ ਆ, ਅਸੀਂ ਬਹੁਤ ਬਹੁਤ ਮੁਬਾਰਕਾਂ ਬੁੱਟਰ ਸਾਹਿਬ ਨੂੰ।
ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ।
ਹੋਰ ਸਾਡੇ ਵੀਰ ਜਿਹੜੇ ਸਾਡੇ ਨਾਲ ਜੁੜੇ ਆ, ਇੰਦਰਜੀਤ ਗਿੱਲ ਸਾਹਿਬ, ਸੋ ਇਹ ਵੀ ਸਾਡੇ ਬਹੁਤ ਵਧੀਆ, ਇਹਨਾਂ ਦਾ ਕਾਰੋਬਾਰ ਵੀ ਆਪਣਾ ਆ, ਸੋ ਇਹ ਵੀ ਸਾਡੇ ਨਾਲ ਜੁੜੇ। ਇਹਨਾਂ ਨੂੰ ਜਿਹੜਾ ਜ਼ਿਲ੍ਹਾ ਇੰਚਾਰਜ ਜਿਹੜਾ ਅਸੀਂ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਜ਼ਿਲ੍ਹੇ ਇੰਚਾਰਜ ਦੀ ਨਿਯੁਕਤੀ ਪੱਤਰ ਜਿਹੜਾ
ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਸੋ ਸਾਡੇ ਬਹੁਤ ਪੁਰਾਣੇ ਮਿੱਤਰ ਸਾਡੇ ਅਸ਼ੋਕ ਕੁਮਾਰ ਢੰਡਾ ਜੀ, ਇਹਨਾਂ ਨੂੰ ਬਲਾਕ ਪ੍ਰਧਾਨ ਬਾਘਾ ਪੁਰਾਣਾ ਜਿਹੜਾ ਆਪਾਂ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਨਿਯੁਕਤੀ ਪੱਤਰ ਇਹਨਾਂ ਨੂੰ ਦਿੱਤਾ।
ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਾਡੇ ਨਿਰਮਲ ਸਿੰਘ ਜੀ ਜੋ ਖੁਦ ਮੋਬਾਈਲ ਫੜ ਕੇ ਖੜੇ ਆ, ਸਾਡੇ ਬਹੁਤ ਭਰਾ ਆ, ਕਿਉਂਕਿ ਇਹ ਵੀ ਜਿਹੜਾ ਆਪਣੇ ਡਿਪਾਰਟਮੈਂਟ ਵਿੱਚ ਵੀ ਸੇਵਾਵਾਂ ਦਿੰਦੇ ਰਹੇ, ਇਹਨਾਂ ਦੇ ਵਿਚਾਰ ਵੀ ਅਸੀਂ ਬਹੁਤ ਚਿਰ ਤੋਂ ਸੁਣਦੇ ਹਾਂ। ਸੋ ਬੜਾ ਮਾਣ ਸਨਮਾਨ ਮਿਲਿਆ ਵੀ ਇਹਨਾਂ ਨੇ ਸਾਡੀ ਸੰਸਥਾ ਦੇ ਵਿੱਚ, ਅਸੀਂ ਇੰਨੇ ਜੋਗੇ ਨਹੀਂ ਸੀ ਜਿੰਨਾ ਭਾਈ ਨੇ ਮਾਣ ਦਿੱਤਾ ਵੀ ਸਾਡੀ ਸੰਸਥਾ ਵਿੱਚ ਇਹਨਾਂ ਨੇ ਜੁਆਇਨ ਕੀਤਾ ਵੀ ਅਸੀਂ ਜ਼ਿਲ੍ਹਾ ਮੋਗਾ ਦੇ ਇਹਨਾਂ ਨੂੰ ਸੈਕਟਰੀ ਸਾਹਿਬ ਦਾ ਅਹੁਦਾ ਜਿਹੜਾ ਨਿਰਮਲ ਸਿੰਘ ਜੀ ਦਿੰਦੇ।
ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਆ ਜੀ ਰਾਮ ਸ਼ਰਨ ਕੋਹਲੀ ਜੀ, ਇਹਨਾਂ ਨੂੰ ਜਨਰਲ ਸਕੱਤਰ ਜ਼ਿਲ੍ਹਾ ਮੋਗਾ ਦਾ ਨਿਯੁਕਤੀ ਪੱਤਰ ਦਿੱਤਾ ਗਿਆ।
ਜੋ ਬੋਲੇ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੀ ਜਸਵੀਰ ਸਿੰਘ ਪੀਰਾ ਜੀ, ਇਹਨਾਂ ਨੂੰ ਵੀ ਸਹਿ ਸਕੱਤਰ ਜਿਹੜਾ ਨਿਯੁਕਤੀ ਪੱਤਰ ਦਿੱਤਾ।
ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਰਵਿੰਦਰ ਸਿੰਘ ਸੇਖੋਂ ਜੀ ਨੂੰ ਜੀ ਖਜ਼ਾਨਚੀ।
ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਆਪਣੇ ਸਰ ਚਲਾ ਗਿਆ ਜੀ।
ਚਲੋ ਆਜੋ ਤੁਸੀਂ ਲੈ ਲਓ ਭਾਈ। ਸਾਡੇ ਸਿਵ ਪਨੇਸ਼ਰ ਜੀ ਪ੍ਰੈਸ ਸਕੱਤਰ, ਜੋ ਮੇਰੇ ਖਿਆਲ ਨਾਲ ਚੈਨਲ ਚਲਾਉਂਦੇ ਉਹ ਚਲੇ ਗਏ ਆ, ਸੋ ਗਿੱਲ ਸਾਹਿਬ ਨੂੰ ਕਹਿੰਦੇ ਵੀ ਉਹਨਾਂ ਦਾ ਨਿਯੁਕਤੀ ਪੱਤਰ ਵੀ ਆਪਾਂ।
ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਹਰਜੀਤ ਸਿੰਘ ਬੱਬੂ ਜੀ, ਇਹਨਾਂ ਨੂੰ ਮੀਤ ਪ੍ਰਧਾਨ ਜ਼ਿਲ੍ਹਾ ਮੋਗਾ ਜੀ।
ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ।
ਸੋ ਮੈਂ ਸਾਰੇ ਵੀਰਾਂ ਦਾ ਫਿਰ ਦੁਬਾਰਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਸੰਸਥਾ ਵਿੱਚ ਆ ਕੇ ਸਾਡਾ ਮਾਣ ਸਨਮਾਨ ਜਿਹੜਾ ਵਧਾਇਆ। ਸੋ ਇਹਨਾਂ ਤੋਂ ਵੀ ਆਸ ਕਰਦੇ ਹਾਂ ਵੀ ਆਪਾਂ ਸਮੁੱਚੇ ਸਮਾਜ ਨੂੰ ਨਾਲ ਲੈ ਕੇ ਚੱਲੀਏ ਅਤੇ ਜਿਹੜੇ ਕਿਸੇ ਸਮਾਜ ਨਾਲ ਧੱਕਾ ਹੁੰਦਾ, ਕਿਉਂਕਿ ਧੱਕਾ ਹਮੇਸ਼ਾ ਦੇਖੋ ਉਹਨਾਂ ਨੇ ਹੁੰਦਾ ਵੀ ਜਦੋਂ ਜਾਤ ਪਾਤ ਨਹੀਂ ਹੁੰਦੀ ਬੰਦੇ ਨਾਲ, ਉਹ ਗਰੀਬ ਬੰਦਾ ਜਿਹੜਾ ਕੋਈ ਜਾਤ ਪਾਤ ਨਹੀਂ ਹੁੰਦੀ ਗਰੀਬ ਬੰਦੇ ਦੀ। ਸੋ ਹਮੇਸ਼ਾ ਹੀ ਆਪਾਂ ਇੱਕ ਚੀਜ਼ ਹੋਰ ਕਹਿਣਾ ਚਾਹੁੰਦੇ ਹਾਂ ਵੀ ਜੋ ਵੀ ਕੋਈ ਗਰੀਬ ਲੜਕੀ ਆ, ਕਿਸੇ ਨੂੰ ਵੀ ਕੋਈ ਸਾਡੇ ਜ਼ਿਲ੍ਹੇ ਮੋਗੇ ਦੇ ਵਿੱਚ ਤੁਹਾਡੇ ਜਿਹੜਾ ਅਹੁਦੇਦਾਰ ਆ, ਕਿਸੇ ਦੀ ਵਿਆਹ ਸ਼ਾਦੀ ਵਿੱਚ ਹੋਵੇ ਤੇ ਆਪਾਂ ਆਪਣੀ ਪੋਸਟ ਦੇ ਮਾਧਿਅਮ ਨਾਲ ਉਹਨਾਂ ਦਾ ਆਨੰਦ ਕਾਰਜ ਦਾ ਖਰਚਾ, ਚਾਹ ਪਾਣੀ ਦਾ, ਰੋਟੀ ਦਾ, ਤੇ ਉਹ ਆਪਣੀ ਸੰਸਥਾ ਵੱਲੋਂ ਤੁਸੀਂ ਕਰਨਾ। ਕਿਸੇ ਨੂੰ ਪੜ੍ਹਾਈ ਵਾਸਤੇ ਸਮੱਸਿਆ, ਕਿਸੇ ਦੀ ਐਡਮਿਸ਼ਨ ਵਾਸਤੇ, ਉਹਦੇ ਵਾਸਤੇ ਆਪਾਂ ਖੜ੍ਹੇ ਹਾਂ। ਕੋਈ I S I P S coaching centre ਬਣਨਾ ਚਾਹੁੰਦਾ, ਜਿਹਨੂੰ ਪੜ੍ਹਾਈ ਨਹੀਂ ਕਰ ਸਕਦੇ, ਉਹਦੇ ਵਾਸਤੇ ਵੀ ਖੜ੍ਹੇ ਹਾਂ। ਕਿਉਂਕਿ ਆਪਾਂ ਚਾਹੁੰਦੇ ਹਾਂ ਬਾਬਾ ਸਾਹਿਬ ਨੇ ਸਾਨੂੰ ਜਿਹੜਾ ਹੱਥ ਕਰਕੇ ਉਂਗਲੀ ਕੀਤੀ ਆ, ਉਹ ਦਿੱਲੀ ਵੱਲ ਨੂੰ ਕੀਤੀ ਆ, ਤੇ ਦਿੱਲੀ ਵੱਲ ਨੂੰ ਤਾਂ ਹੀ ਜਾ ਸਕਦੇ ਜਦੋਂ ਅਸੀਂ ਪੜ੍ਹਾਂਗੇ ਲਿਖਾਂਗੇ, ਸਾਡੇ ਅਫਸਰ ਡੀ ਸੀ ਬਣਨਗੇ, ਸਾਡੇ ਡੀ ਜੀ ਪੀ ਹੋਣਗੇ, ਸਾਡੇ ਹੋਮ ਡਿਪਾਰਟਮੈਂਟ ਸਾਡੇ ਜਿਹੜੇ ਆ ਮੰਤਰੀ ਹੋਣਗੇ। ਕਿਉਂਕਿ ਉਹ ਵੱਡੇ ਅਹੁਦੇ ਆ, ਕਈਆਂ ਨੂੰ ਪਤਾ ਨਹੀਂ ਵਿਚਾਰਿਆਂ ਨੂੰ ਵੀ ਹੋਮ ਡਿਪਾਰਟਮੈਂਟ ਕਿਹੜਾ, ਡੀਜੀਪੀ ਰੈਂਕ ਕੀ ਹੁੰਦਾ, ਏਡੀਜੀਪੀ ਰੈਂਕ ਕੀ ਹੁੰਦਾ, ਏਡੀਜੀ ਵਿਜੀਲੈਂਸ ਕੀ ਹੁੰਦਾ। ਕਿਉਂਕਿ ਇਹ ਸਾਰਿਆਂ ਨੂੰ ਜੇ ਪੜ੍ਹਾਂਗੇ ਤਾਂ ਹੀ ਪਤਾ, ਜੇ ਦਿੱਲੀ ਤੱਕ ਜਾਵਾਂਗੇ, ਚੰਡੀਗੜ੍ਹ ਤੱਕ ਜਾਵਾਂਗੇ ਤਾਂ ਹੀ ਹੈ। ਜੱਜਾਂ ਦੀ ਬੜੀ ਵੈਲਿਊ ਹੁੰਦੀ। ਮੈਂ ਤਾਂ ਸਾਰਿਆਂ ਨੂੰ ਕਹਿੰਦਾ ਵੀ ਆਪਣੇ ਬੱਚਿਆਂ ਨੂੰ ਜੇ ਪੜ੍ਹਾ ਗਏ, ਜੇ ਆਪਾਂ ਆਈਪੀਐਸ ਬਣਾ ਗਏ, ਤਾਂ ਸਾਨੂੰ ਕਿਸੇ ਮੰਤਰੀ ਦੀ, ਕਿਸੇ ਸਰਕਾਰ ਦੀ ਸਿਫਾਰਸ਼ ਦੀ ਲੋੜ ਨਹੀਂ। ਜਿਹੜਾ ਬੱਚਾ ਆਈਪੀਐਸ ਬਣ ਗਿਆ, ਉਹਨੇ ਬਿਨਾਂ ਹੀ ਜਿਹੜਾ ਕਿਸੇ ਦੀ ਸਿਫਾਰਸ਼ ਤੋਂ ਉਹਨੇ ਛੇ ਤਿੰਨ ਮਹੀਨੇ ਬਾਅਦ ਡੀਐਸਪੀ ਤੇ ਛੇ ਮਹੀਨੇ ਬਾਅਦ ਐਸਐਸਪੀ ਲੱਗਣਾ ਹੀ ਲੱਗਣਾ। ਉਹ ਟਾਈਮ ਉਹਨਾਂ ਦਾ ਆਈਪੀਐਸ ਦਾ ਫਿਕਸ ਹੁੰਦਾ, ਉਹ ਆਪਣੇ ਆਪ ਤੇ ਲਾਉਣੇ ਜਾਂਦੇ। ਸਾਲ ਡੇਢ ਸਾਲ ਦੇ ਵਿੱਚ ਉਹਨੇ ਡੀਆਈਜੀ ਬਣ ਜਾਣਾ, ਦੋ ਤਿੰਨ ਸਾਲ ਤੋਂ ਬਾਅਦ ਉਹਨੇ ਏਡੀਜੀ ਬਣ ਜਾਣਾ। ਸੋ ਆਪਣੇ ਬੱਚਿਆਂ ਨੂੰ ਆਪਾਂ ਆਈਪੀਐਸ ਬਣਾਈਏ, ਕਿਉਂਕਿ ਪੀਸੀਐਸ ਆਪਾਂ ਦੇਖਿਆ ਬੜੀ ਵਿਚਾਰੇ ਧੱਕੇ ਖਾਣੇ ਪੈਂਦੇ ਸਮਾਜ ਦੇ ਬੰਦਿਆਂ ਨੂੰ। ਆਈਪੀਐਸ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਆਈਪੀਐਸ ਬਣਾਵਾਂਗੇ। ਪੜ੍ਹਾਈ ਬੜੀ ਮਹਿੰਗੀ ਆ, ਉਹਦੇ ਲਈ ਆਪਾਂ ਗੁਰੂ ਰਵਿਦਾਸ ਟਾਈਗਰ ਫੋਰਸ ਚੌਵੀ ਘੰਟੇ ਆਪਣੇ ਸਮੁੱਚੇ ਸਮਾਜ ਨਾਲ। ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਾਰਿਆਂ ਨੂੰ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਵਾਲਮੀਕੀ, ਹਰ ਵਾਲਮੀਕੀ।
ਜੈ ਭਾਰਤ, ਹਰ ਹਰ ਭਾਰਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਜਿਹੜੇ ਮੈਂਬਰਾਂ ਨੇ ਦਿੱਤਾ, ਉਹ ਸਾਰੇ ਕੋਈ ਇਕੱਠੇ ਹੋ ਜਾਣ, ਸਾਰੇ ਜਿਨ੍ਹਾਂ ਨੇ ਦਿੱਤੇ ਸਨਮਾਨ ਚਿੰਨ੍ਹ। ਬਾਈ ਸੈਂਟਰ ਚ ਆਓ।
ਤੁਸੀਂ ਵੀ ਚੱਲ ਮੈਂ ਚ ਕਰ।
ਹਾਂਜੀ ਬਾਈ, ਨਾਲ ਨਾਲ ਹੋ ਜਾਓ, ਨਾਲ ਨਾਲ।
ਪਿੱਛੇ ਨੂੰ ਆਈ।
ਬਸ ਹੁਣ ਸੀ।
ਸਾਹਮਣੇ ਦੇਖੋ।
ਸਾਹਮਣੇ ਦੇਖੋ ਮੈਂ। ਬੋਲੇ ਸੋ ਨਿਹਾਲ।
ਆਪਣਾ ਹਨੀ ਹਨੀ ਰਿਕਾਰਡਿੰਗ ਕਰ ਲਈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਜਿਹੜੇ ਆਨਰ ਸੰਚਾਲਕ ਨੇ ਜੱਸੀ ਤੱਲਣ ਜੀ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਪਹੁੰਚ ਕੇ ਮੋਗਾ ਜ਼ਿਲ੍ਹੇ ਦਾ ਇੱਕ ਢਾਂਚਾ ਤਿਆਰ ਕੀਤਾ, ਜਿਹਦੇ ਵਿੱਚ ਬੰਟੀ ਬਰਾੜ ਰਾਜੇਆਣਾ ਤੇ ਨਾਲ ਦੀ ਨਾਲ ਕਾਲਾ ਬੁੱਟਰ ਹੋਰਾਂ ਨੂੰ ਦਿਹਾਤੀ ਪ੍ਰਧਾਨ ਤੇ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਜਿਹੜਾ ਹੈਗਾ ਨਿਯੁਕਤ ਕੀਤਾ। ਇਹਦੇ ਨਾਲ ਨਾਲ ਬਾਕੀ ਢਾਂਚਾ ਵੀ ਤਿਆਰ ਕਰ ਦਿੱਤਾ ਤਾਂ ਕਿ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਰਾਹੀਂ ਉਹਨਾਂ ਲੋਕਾਂ ਦੀ ਲੜਾਈ ਲੜ ਸਕੀਏ ਜਿਹੜੇ ਅਨਿਆਂ ਦੇ ਜਿਹੜਾ ਇਸ ਵੇਲੇ ਨਿਆਂ ਲੈਣ ਦੇ ਲਈ ਅਨਿਆਂ ਦੇ ਖਿਲਾਫ ਤਾਂ ਲੜਨ ਦੀ ਲੜਾਈ ਆਪਣੀ ਲੈਣੀ ਚਾਹੁੰਦੇ ਆ। ਉਹਨਾਂ ਲੋਕਾਂ ਦੀ ਅਸੀਂ ਆਵਾਜ਼ ਉਠਾ ਸਕੀਏ ਜਿਨ੍ਹਾਂ ਲੋਕਾਂ ਦੇ ਨਾਲ ਹਮੇਸ਼ਾ ਅਨਿਆਂ ਹੁੰਦਾ, ਤੇ ਨਿਆਂ ਦੀ ਲੜਾਈ ਗੁਰੂ ਰਵਿਦਾਸ ਟਾਈਗਰ ਫੋਰਸ ਦੀ ਸਮੁੱਚੀ ਟੀਮ ਮੋਗਾ ਜ਼ਿਲ੍ਹਾ ਇਹਨਾਂ ਦੀ ਅਗਵਾਈ ਵਿੱਚ ਲੜ ਕੇ ਉਹਨਾਂ ਲੋਕਾਂ ਨੂੰ ਇਨਸਾਫ ਦਿਵਾ ਸਕੀਏ ਜਿਹੜੇ ਪੁਲਿਸ ਪ੍ਰਸ਼ਾਸਨ ਤੋਂ ਤੰਗ ਆ, ਸਰਕਾਰਾਂ ਦੀ ਜਿਹੜੇ ਹੈਗੇ ਆ ਉਹਨਾਂ ਕਾਰਜਾਂ ਤੋਂ ਤੰਗ ਆ, ਜਿਹੜੀਆਂ ਸਹੂਲਤਾਂ ਉਹਨਾਂ ਨੂੰ ਮਿਲਣੀਆਂ ਚਾਹੀਦੀਆਂ। ਨਾਲ ਦੀ ਨਾਲ ਜਿਵੇਂ ਜੱਸੀ ਤੱਲਣ ਹੋਰਾਂ ਨੇ ਕਿਹਾ ਵੀ ਸਾਨੂੰ ਸੰਵਿਧਾਨ ਦੇ ਉਹ ਹਰ ਕਲਾਸ ਤੋਂ ਜਾਣੂ ਹੋਣਾ ਚਾਹੀਦਾ ਜਿਹੜੇ ਸਾਨੂੰ ਫੰਡਾਮੈਂਟਲ ਰਾਈਟ ਦਿਵਾਉਂਦੇ ਆ। ਜੇਕਰ ਅਸੀਂ ਸੰਵਿਧਾਨ ਤੋਂ ਜਾਣੂ ਹੋਵਾਂਗੇ ਤਾਂ ਹੀ ਆਪਣੇ ਹੱਕਾਂ ਦੀ ਤੇ ਆਪਣੀ ਸਮਾਜ ਦੀ ਲੜਾਈ ਲੜ ਸਕਾਂਗੇ। ਅਸੀਂ ਸਮੁੱਚੀ ਟੀਮ ਜਿਹੜੀ ਮੋਗਾ ਦੀ ਅੱਜ ਨਵ ਨਿਯੁਕਤ ਟੀਮ ਹੈ, ਸਾਡੇ ਦਿਹਾਤੀ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ, ਖਜ਼ਾਨਚੀ, ਸਕੱਤਰ, ਸਮੁੱਚੀ ਟੀਮ ਵੱਲੋਂ ਅਸੀਂ ਜੱਸੀ ਤੱਲਣ ਹੋਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆ ਕੇ ਇਹ ਢਾਂਚਾ ਨਿਯੁਕਤ ਕੀਤਾ ਤਾਂ ਕਿ ਅਸੀਂ ਸਮਾਜ ਦੀ ਲੜਾਈ ਇਕਮੁੱਠ ਹੋ ਕੇ ਲੜ ਸਕੀਏ। ਜੈ ਗੁਰੂਦੇਵ।
ਧੰਨ ਗੁਰੂਦੇਵ।
ਹਾਂ, ਸਭ ਤਾਂ ਆਪਣੇ ਆਪਣੇ।